ਜਿਹੜੇ ਵੀ ਵਿਅਕਤੀ ਸ਼ਹਿਰ ਦੇ ਵਸਨੀਕ ਆ ਅਤੇ ਜਿਨ੍ਹਾਂ ਦਾ ਨਾਮ ਆਪਣੇ ਸ਼ਹਿਰ ਦੀ ਵੋਟਰ ਸੂਚੀ 'ਚ ਦਰਜ ਹੈ, ਇਹ ਵੀਡੀਓ ਉਹਨਾਂ ਵੀਰਾਂ ਭੈਣਾਂ ਲਈ ਹੈ। ਜੇਕਰ ਤੁਸੀਂ ਆਪਣੇ ਸ਼ਹਿਰ ਦਾ ਵਿਕਾਸ ਆਪਣੇ ਹੱਥੀਂ ਕਰਨਾ ਚਾਹੁੰਦੇ ਹੋ, ਭਾਵ ਤੁਸੀਂ ਨਗਰ ਕੌਂਸਲ ਦੇ ਚੋਣ ਲੜਨ ਦੀ ਇੱਛਾ ਰੱਖਦੇ ਹੋ, ਤਾਂ ਕਿਰਪਾ ਕਰਕੇ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦਾ ਨੋਟੀਫਿਕੇਸ਼ਨ ਆ ਚੁੱਕਾ ਅਤੇ ਇਹ ਚੋਣਾਂ ਇਸੇ ਮਹੀਨੇ ਯਾਨੀ ਕਿ ਦਸੰਬਰ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਹੋਣ ਜਾ ਰਹੀਆਂ ਹਨ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਇਹ ਚੋਣਾਂ ਕੌਣ ਲੜ ਸਕਦਾ, ਮਤਲਬ ਇਹਨਾਂ ਚੋਣਾਂ ਵਿੱਚ ਕੌਣ ਯੋਗ ਉਮੀਦਵਾਰ ਹੋ ਸਕਦਾ ਹੈ। ਜਿਸ ਵੀ ਵਿਅਕਤੀ ਦਾ ਉਕਤ ਸ਼ਹਿਰ ਦੀ ਵੋਟਰ ਸੂਚੀ ਵਿੱਚ ਨਾਮ ਦਰਜ ਹੈ, ਜਿੱਥੋਂ ਉਹ ਚੋਣ ਲੜਨਾ ਚਾਹੁੰਦਾ, ਉਸ ਸ਼ਹਿਰ ਦੀ ਵੋਟਰ ਸੂਚੀ ਵਿੱਚ ਜੇਕਰ ਤੁਹਾਡਾ ਨਾਮ ਦਰਜ ਹੈ ਅਤੇ ਤੁਹਾਡੀ ਉਮਰ ਇੱਕੀ ਸਾਲ ਜਾਂ ਇਸ ਤੋਂ ਜ਼ਿਆਦਾ ਹੈ, ਤਾਂ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਨਗਰ ਕੌਂਸਲ ਦੀ ਚੋਣ ਲੜ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਵੱਖਰੀ ਯੋਗਤਾ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਆ। ਕਾਫੀ ਵੀਰਾਂ ਦਾ ਇਹ ਸਵਾਲ ਹੈ ਕਿ ਜੇਕਰ ਕਿਸੇ ਵੀਰ ਜਾਂ ਭੈਣ ਤੇ ਕੋਈ ਮੁਕੱਦਮਾ ਦਰਜ ਹੈ, ਮਤਲਬ ਕੋਈ ਐਫ ਆਈ ਆਰ ਦਰਜ ਹੈ ਜਾਂ ਕੋਈ ਕੇਸ ਦਰਜ ਹੈ, ਤਾਂ ਕੀ ਉਹ ਚੋਣ ਲੜ ਸਕਦਾ ਜਾਂ ਨਹੀਂ? ਤਾਂ ਇਹਦੇ ਵਿੱਚ ਵੀ ਤੁਹਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਬੇਸ਼ੱਕ ਕਿਸੇ ਵੀ ਵਿਅਕਤੀ ਤੇ ਕੋਈ ਐਫ ਆਈ ਆਰ ਜਾਂ ਮੁਕੱਦਮਾ ਦਰਜ ਹੈ, ਪਰ ਉਕਤ ਵਿਅਕਤੀ ਹੈ ਜਿਹੜੀ ਚੋਣ ਲੜ ਸਕਦਾ ਐਫ ਆਈ ਆਰ ਜਾਂ ਮੁਕੱਦਮਾ ਹੋਣ ਦੇ ਬਾਵਜੂਦ ਵੀ। ਸਿਰਫ ਤੁਸੀਂ ਇੰਨਾ ਕਰਨਾ ਹੈ, ਜਿਹੜੇ ਤੁਸੀਂ ਆਪਣੇ ਨਾਮਜ਼ਦਗੀ ਪੱਤਰ ਭਰਨੇ ਆ, ਫਿਲ ਕਰਨੇ ਆ, ਉਹਨਾਂ ਦੇ ਵਿੱਚ ਤੁਸੀਂ ਉਸ ਮੁਕੱਦਮੇ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਦੇਣੀ ਆ। ਜੇਕਰ ਤੁਸੀਂ ਇਹ ਜਾਣਕਾਰੀ ਲੁਕੋਵੋਗੇ ਤਾਂ ਤੁਹਾਡੇ ਨਾਮਜ਼ਦਗੀ ਪੱਤਰ ਰੱਦ ਵੀ ਹੋ ਸਕਦੇ ਆ ਤੇ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਆ। ਇਸ ਤੋਂ ਇਲਾਵਾ ਚੋਣ ਲੜਨ ਲਈ ਕੀ ਕੀ ਡਾਕੂਮੈਂਟ ਚਾਹੀਦੇ ਆ? ਬਹੁਤ ਵੀਰ ਸਾਡੇ ਤੋਂ ਇਹ ਸਵਾਲ ਪੁੱਛ ਲੈਂਦੇ ਆ ਕਿ ਉਕਤ ਚੋਣਾਂ, ਨਗਰ ਕੌਂਸਲ ਦੀਆਂ ਚੋਣਾਂ ਲੜਨ ਲਈ, ਕੌਂਸਲਰ ਵਜੋਂ ਚੋਣ ਲੜਨ ਲਈ ਸਾਡੇ ਕੋਲੇ ਕੀ ਕੀ ਦਸਤਾਵੇਜ਼ ਹੋਣੇ ਚਾਹੀਦੇ ਆ। ਤੁਹਾਨੂੰ ਮੁੱਢਲੇ ਡਾਕੂਮੈਂਟ ਦੱਸ ਦਈਏ ਕਿ ਇੱਕ ਵਿਅਕਤੀ, ਕੋਈ ਵੀਰ ਜਾਂ ਭੈਣ, ਜੇਕਰ ਉਹ ਚੋਣ ਲੜਨਾ ਚਾਹੁੰਦਾ ਨਗਰ ਕੌਂਸਲ ਦੀ, ਤਾਂ ਉਹਦੇ ਕੋਲ ਆਧਾਰ ਕਾਰਡ, ਵੋਟਰ ਕਾਰਡ, ਵੋਟਰ ਸੂਚੀ, ਪੈਨ ਕਾਰਡ ਅਤੇ ਬੈਂਕ ਦੀ ਕਾਪੀ ਹੋਣਾ ਜ਼ਰੂਰੀ ਹੈ। ਵੋਟਰ ਸੂਚੀ ਉਹ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਤੁਹਾਡਾ ਨਾਮ ਦਰਜ ਹੋਵੇ, ਤੁਹਾਡਾ ਨਾਮ ਇਹਦੇ ਵਿੱਚ ਹਾਈਲਾਈਟ ਕੀਤਾ ਹੋਣਾ ਚਾਹੀਦਾ।
ਇਸ ਤੋਂ ਇਲਾਵਾ ਦੱਸ ਦਈਏ ਕਿ ਬੈਂਕ ਬੈਲੈਂਸ ਦੀ ਕੋਈ ਰਿਕੁਆਇਰਮੈਂਟ ਨਹੀਂ ਹੈ। ਕੋਈ ਵੀਰ ਇਸ ਭੁਲੇਖੇ 'ਚ ਨਾ ਰਵੇ ਕਿ ਸ਼ਾਇਦ ਕੋਈ ਬੈਂਕ ਬੈਲੈਂਸ ਹੋਣਾ ਵੀ ਜ਼ਰੂਰੀ ਹੈ। ਨਹੀਂ, ਖਾਤੇ 'ਚ ਪੈਸੇ ਤੁਹਾਡੇ ਜਿੰਨੇ ਮਰਜ਼ੀ ਹੋਣ, ਸਿਰਫ ਤੁਹਾਡੇ ਬੈਂਕ ਦੀ ਡਿਟੇਲ ਚਾਹੀਦੀ ਹੈ, ਤੁਹਾਡਾ ਅਕਾਊਂਟ ਨੰਬਰ ਜਾਂ ਤੁਹਾਡੀ ਮਹੀਨੇ ਦੋ ਮਹੀਨਿਆਂ ਦੀ ਟ੍ਰਾਂਜੈਕਸ਼ਨ, ਕੋਈ ਵੀ ਬੈਂਕ ਸਟੇਟਮੈਂਟ ਹੋਵੇ ਉਹ ਚੱਲੇਗੀ। ਬੈਂਕ ਦੇ ਵਿੱਚ ਕੋਈ ਇਹ ਨਿਸ਼ਚਿਤ ਨਹੀਂ ਕੀਤਾ ਗਿਆ ਮਾਨਯੋਗ ਚੋਣ ਕਮਿਸ਼ਨ ਵੱਲੋਂ ਕਿ ਕੋਈ ਤੁਹਾਡਾ ਖਾਤੇ ਦੇ ਵਿੱਚ ਇੰਨੇ ਪੈਸੇ ਹੋਣੇ ਜ਼ਰੂਰੀ ਆ। ਬਾਕੀ ਵੀਰੋ, ਅਗਲੀ ਵੀਡੀਓ ਵਿੱਚ ਤੁਹਾਨੂੰ ਨਾਮਜ਼ਦਗੀ ਪੱਤਰ ਭਰਨਾ ਸਿਖਾਵਾਂਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਤਦ ਤੱਕ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।